ਇੱਕ ਤਾਂ ਵਿੱਚ ਫੋਨ ਪਤਾ ਨਹੀਂ ਕਿਹਦਾ ਆ ਜਾਂਦਾ, ਕਿਹਦਾ ਨਾ। ਹੈਲੋ, ਹਾਂਜੀ ਹਾਂਜੀ, ਜ਼ਰੂਰ ਜ਼ਰੂਰ। ਅੱਛਾ, ਟਾਈਮ ਤੋਂ ਪਹਿਲਾਂ? ਕੋਈ ਗੱਲ ਨਹੀਂ ਜੀ, ਕੋਈ ਗੱਲ ਨਹੀਂ, ਫਿਕਰ ਹੀ ਨਾ ਕਰੋ। ਬਸ ਬਸ, ਮੈਂ ਹੁਣੀ ਭੇਜ ਦਿੰਦੀ ਹਾਂ। ਠੀਕ ਹੈ ਜੀ, ਓਕੇ। ਨੱਥੋ, ਨੱਥੋ, ਇਹ ਕਿਹੜਾ ਹੁਣ ਸੁਣ ਲੂੰਗੀ। ਨੱਥੋ, ਬੜਾ ਲਹੂ ਪੀਤਾ ਇਹਨਾਂ ਨੇ।
ਹਾਂਜੀ ਰੂਪਾ ਦੀਦੀ, ਤੁਸੀਂ ਬੁਲਾ ਰਹੇ ਸੀ?
ਹਾਂ।
ਕੀ ਗੱਲ ਹੋ ਗਈ?
ਤੂੰ ਮੈਨੂੰ ਲੱਗਦਾ ਅੱਜ ਕੱਲ੍ਹ ਤੈਨੂੰ ਵੀ ਘੱਟ ਹੀ ਸੁਣਨ ਲੱਗ ਗਿਆ ਹਨਾ?
ਉਹ ਨਹੀਂ ਨਹੀਂ ਰੂਪਾ ਦੀਦੀ, ਮੈਂ ਨਾ ਉੱਧਰ ਸੀ, ਥੋੜਾ ਜਿਹਾ ਕੰਮ ਕਰਵਾ ਰਹੀ ਸੀ ਉਹ ਤੋਂ।
ਮੇਰੀ ਗੱਲ ਸੁਣ।
ਹਾਂਜੀ।
ਪਾਰਟੀ ਵਾਲਿਆਂ ਦਾ ਫੋਨ ਆਇਆ, ਇੱਕ ਘੰਟਾ ਪਹਿਲਾਂ ਜਾਣਾ ਹੈ। ਤੂੰ ਕੀ ਹਾਲ ਹੈ ਤੇਰਾ?
ਹਾਂ, ਬਸ 10 ਮਿੰਟ ਮੈਨੂੰ ਦਿਓ ਤੇ ਉਹਨੂੰ ਤਾਂ ਮੈਂ ਮੈਡਮ ਜੀ ਨੂੰ ਕਹਿਤਾ ਤੇ ਉਹ ਤਾਂ ਤਿਆਰ ਹੋਣ ਲੱਗ ਰਹੀ ਆ ਤੇ ਮੈਂ ਬਸ ਤਿਆਰ ਹੋ ਕੇ ਅਸੀਂ ਨਿਕਲ ਜਾਂਗੇ।
ਤਿਆਰ ਹੋਣ ਲੱਗ ਰਹੀ ਨਹੀਂ, ਚੰਗੀ ਤਰ੍ਹਾਂ ਤਿਆਰ ਕਰਨੀ ਆ ਉਹ।
ਕੋਈ ਗੱਲ ਨਹੀਂ ਰੂਪਾ ਦੀਦੀ।
ਜਿਹੜਾ ਉਸੇ ਦੇ ਆਲੇ ਦੁਆਲੇ ਮੰਡੀਰ ਘੁੰਮੇ।
ਤੁਸੀਂ ਫਿਕਰ ਨਾ ਕਰੋ ਬਸ।
ਮੇਰੀ ਗੱਲ ਸੁਣ, ਜੇ ਬੁਰਾ ਨਾ ਮੰਨੇ ਇੱਕ ਗੱਲ ਕਹਾਂ?
ਹਾਂਜੀ।
ਪਾਰਟੀ ਤੇ ਜਾਏਂਗੀ, ਮਾੜਾ ਮੋਟਾ ਅੱਖ ਮਟਕਾ ਹੋ ਜਾਂਦਾ ਉੱਥੇ। ਪੈਸੇ ਦਾ ਮਾਮਲਾ ਹੈ, ਪੈਸੇ ਦਾ।
ਠੀਕ ਆ ਰੂਪਾ ਦੀਦੀ, ਜਿਵੇਂ ਤੁਸੀਂ ਕਹਿਤਾ ਸਮਝੋ ਹੋ ਗਿਆ।
ਜਾ।
ਠੀਕ ਆ, ਬਸ ਮੈਂ ਇਹਨੂੰ ਕਰਦੀ ਹਾਂ ਤਿਆਰ।
ਪ੍ਰੀਤੋ, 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 ਉੱਠ। ਨੀ ਕਿਧਰੇ ਨੀ ਤੂੰ ਮਰਦੀ, ਖੜੀ ਹੋ, ਖੜੀ ਹੋ। ਆ ਸ਼ਕਲ ਨੂੰ ਨਾ, ਸ਼ਕਲ ਨੂੰ ਚੱਜ ਦੀ ਬਣਾ ਲੈ। ਅੱਜ ਦਾ ਦਿਨ ਹੈ ਤੇਰਾ ਮੁੱਲ ਰੱਖਣ ਦਾ, ਸਮਝ ਗਈ?
ਮੇਰੇ ਦਰਦ ਹੋਈ ਜਾਂਦਾ ਭੁੱਖ ਨਾਲ ਮੈਥੋਂ, ਮੈਂ ਨਹੀਂ ਜਾਣਾ ਕਿਤੇ ਵੀ।
ਅੱਛਾ, ਭੁੱਖ ਲੱਗੀ ਚਿੜੀਆ ਨੂੰ, ਤੂੰ ਖਾਣਾ ਖਾਣਾ ਹੈ ਨਾ?
ਐਂ ਕਰ, ਖਾਣਾ ਖਾਣ ਨੂੰ ਤਾਂ ਤੇਰਾ ਜੀ ਕਰਿਆ, ਪਹਿਲਾਂ ਖਾਣਾ ਖਾਣ ਜੋਗਾ ਕੰਮ ਤਾਂ ਕਰ ਦੇ। ਅੱਜ ਜਾ ਪ੍ਰੋਗਰਾਮ ਲਾ ਕੇ ਆ, ਆਉਂਦੀ ਨੂੰ ਤੈਨੂੰ ਵਧੀਆ ਖਾਣਾ, ਬਾਦਸ਼ਾਹਾਂ ਵਾਲੀ ਥਾਲੀ ਮਿਲੇਗੀ। ਸਮਝ ਗਈ?
ਮੇਰੇ ਦਰਦ ਹੋਈ ਜਾਂਦਾ।
ਇੱਕ ਤਾਂ ਤੇਰਾ ਦਰਦ, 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 ਤੇਰੇ ਦਰਦ ਤੋਂ ਮੈਂ ਤੰਗ ਆ ਚੁੱਕੀ ਹਾਂ। ਇੱਕ ਦਿਨ ਹੋਰ ਵੇਟ ਕਰ, ਤੇਰੇ ਨਾਲ ਦਰਦ ਦੀ ਮੈਂ ਜੜ ਹੀ ਮਿਟਾ ਦੂੰ। ਸੁਣ ਗਈ ਨੱਥੋ?
ਹਾਂਜੀ, ਆ ਗਈ ਰੂਪਾ ਦੀਦੀ। ਹਾਂ, ਫੜ ਲਈ, ਤਿਆਰ ਹੋ ਜਾ।
5 ਮਿੰਟ, ਸਿਰਫ 5 ਮਿੰਟ ਨੇ ਤੇਰੇ ਕੋਲ। ਤਿਆਰ ਹੋ ਕੇ ਫਟਾਫਟ ਬਾਹਰ ਆ ਜਾ, ਠੀਕ ਹੈ?
ਮੈਂ ਨਹੀਂ ਜਾਣਾ।
ਤੇਰੀ ਤਾਂ ਨਾ ਮਾਂ ਵੀ ਜਾਊਗੀ, ਤੇਰੀ ਮਾਂ ਵੀ। ਜਾਣਾ ਨਹੀਂ ਇਹਨੇ।
ਤੈਨੂੰ ਸਮਝ ਨਹੀਂ ਆਉਂਦੀ? ਤੈਨੂੰ ਮੈਂ ਅੱਗੇ ਵੀ ਬਥੇਰਾ ਸਮਝਾਤਾ, ਰੂਪਾ ਦੀਦੀ ਨੂੰ ਜਵਾਬ ਨਹੀਂ ਚਾਹੀਦਾ।
ਨਾਲੇ ਨਾ ਮੈਨੂੰ ਨਾ ਸੁਣਨ ਦੀ ਆਦਤ ਹੈ ਹੀ ਨਹੀਂ।
5 ਮਿੰਟਾਂ 'ਚ ਤਿਆਰ ਹੋ ਕੇ ਬਾਹਰ ਆ ਜਾ, ਮੈਂ ਵੀ ਤਿਆਰ ਹੋ ਰਹੀ ਹਾਂ, ਨਾਲੇ ਮੁੰਡਾ ਆਉਂਦਾ ਹੀ ਹੋਊਗਾ। ਸਮਝ ਲੱਗੀ? ਚਲੋ ਰੂਪਾ ਦੀਦੀ।
ਜਲਦੀ, ਜੇ ਪ੍ਰੋਗਰਾਮ ਲਾ ਕੇ ਆਏਂਗੀ ਤਾਂ ਖਾਣਾ ਮਿਲੂਗਾ। ਸੋਚ ਲੈ।
ਜਲਦੀ ਤੋਂ ਜਲਦੀ ਤਿਆਰ ਹੋ ਕੇ ਆ ਜਾ, ਠੀਕ ਹੈ ਨਾ? ਨਾਲੇ ਮੈਂ ਤੈਨੂੰ ਬਹੁਤ ਵਾਰ ਸਮਝਾਤਾ, ਰੂਪਾ ਦੀਦੀ ਨੂੰ ਜਵਾਬ ਨਹੀਂ ਚਾਹੀਦਾ, ਪਰ ਤੂੰ ਆਪਦੀਆਂ ਹਰਕਤਾਂ ਤੋਂ ਬਾਜ਼ ਨਹੀਂ ਆਉਂਦੀ ਨਾ। ਹਿਸਾਬ ਲਾ ਲੈ, ਜੇ ਤਿਆਰ ਹੋ ਕੇ 5 ਮਿੰਟਾਂ 'ਚ ਬਾਹਰ ਨਾ ਆਈ ਨਾ, ਤੇਰਾ ਬਣੂਗੀ। ਸਮਝ ਲੱਗੀ?
ਇਹ ਕੀ ਹੈ?
ਐ ਬੈਠੇ ਤਾਂ ਨਹੀਂ ਸਰਨਾ, ਕਿਸੇ ਪਾਸੇ ਲੱਭਣਾ ਤਾਂ ਪਊਗਾ ਹੀ।
ਬਾਈ, ਉੱਧਰ ਬਹਿ ਜਾਓ ਯਾਰ, ਇੱਥੇ ਗਾਹਕਾਂ ਦਾ ਟਾਈਮ ਹੋਣ ਵਾਲਾ ਯਾਰ ਬਾਈ, ਉੱਧਰ ਬਹਿ ਜਾਓ ਯਾਰ।
ਉਹ ਕੋਈ ਨਾ ਭਰਾਵਾ, ਦੁਖੀਆਂ ਨੂੰ ਤੂੰ ਦੁਖੀ ਕਰਦਾ, ਪਾਣੀ ਧਾਣੀ ਤਾਂ ਕੀ ਪੁੱਛਣਾ ਸੀ।
ਸਾਡੇ ਤਾਂ ਉੱਥੇ ਪੰਜਾਬ 'ਚ ਇੰਨਾ ਰਿਵਾਜ ਆ, ਅਗਲੇ ਨੂੰ ਪਾਣੀ ਧਾਣੀ ਤੋਂ ਬਿਨਾਂ ਮੋੜਦੇ ਨਹੀਂ ਬਾਈ, ਤੁਹਾਡਾ ਤਾਂ ਇੱਥੇ ਲਹਿਦੇ ਰਿਵਾਜ ਆ।
ਹੋਰ ਲੈ ਦੇਖ ਲੈ, ਕਹਿੰਦਾ ਮੇਰੀ ਦੁਕਾਨ ਦੇ ਮੂਹਰੇ ਉੱਠ ਜਾਓ।
ਇੱਧਰ ਗਾਹਾਂ ਚੱਲ, ਕੋਈ ਦੇਖ।
ਦੇਖਦੇ ਆਂ ਆਪਾਂ। ਆ ਯਾਰ, ਇੱਧਰ ਤਾਂ ਉਜਾੜ ਜਿਹਾ ਲੱਗੀ ਜਾਂਦਾ ਮੈਨੂੰ।
ਇਹ ਤਾਂ ਹੈ।
ਉਹ ਬੰਦੇ ਕੋਲੋਂ ਨਾ ਪੁੱਛੀਏ?
ਹੈਂ?
ਉਹਨਾਂ ਕੋਲੋਂ।
ਚੱਲ।
ਇੱਥੇ ਲਿਆ ਕੇ ਤੂੰ ਕਾਲੀਆਂ ਭੀਤਾਂ 'ਚ ਸੁੱਟਿਆ। ਤੇਜਾ ਸਿਆਂ, ਮੈਂ ਤੈਨੂੰ ਗੱਲ ਦੱਸਾਂ ਵੀ ਮੈਂ ਤੇਰੀ ਇਹ ਗੱਲ ਮੰਨ ਗਿਆ ਵੀ ਭਾਈ ਤੂੰ ਸੱਚੀ ਬੰਦੇ ਦੀ ਨਾ ਬਹੁਤ ਮਾੜੀ ਟਾਕੀ ਲਾਉਣਾ।
ਮੇਰੀ ਗੱਲ ਸੁਣ ਬਾਈ, ਤੂੰ ਮੈਨੂੰ ਐ ਨਹੀਂ ਕਹਿ ਸਕਦਾ ਵੀ ਮੈਂ ਮਾੜੀ ਟਾਕੀ ਲਾਉਣਾ। ਦੇਖ, ਮੈਂ ਤੇਰਾ ਮਾੜਾ ਕਿਉਂ ਕਰੂੰ, ਮੈਨੂੰ ਐ ਦੱਸ ਤੂੰ।
ਓ ਬਾਈ ਯਾਰ, ਫਿਰ ਤੂੰ ਮਾੜਾ ਨਹੀਂ ਕੀਤਾ ਤਾਂ ਮਾੜਾ ਤਾਂ ਮੇਰਾ ਹੋ ਗਿਆ ਨਾ ਹੁਣ। ਹੁਣ ਤੂੰ ਐਂ ਦੇਖ ਲੈ ਵੀ ਡੂਢ ਮਹੀਨੇ ਦੇ ਕਰੀਬ ਹੋ ਗਿਆ ਯਾਰ, ਹੈਂ? ਰਾਜਸਥਾਨ ਸਾਰਾ ਛਾਣ ਮਾਰਿਆ, ਪੀਲੀਆਂ ਬੰਗਾਂ, ਕਾਲੀਆਂ ਬੰਗਾਂ, ਕਿਹੜੀਆਂ ਬੰਗਾਂ ਨਹੀਂ ਜਿੱਥੇ ਜਾ ਕੇ ਨਹੀਂ ਆਏ। ਆਹ ਨੌਰ ਬਹਾਦਰਾ ਯਾਰ, ਮੈਂ ਤਾਂ ਕਦੇ ਨਾਂ ਨਹੀਂ ਸੁਣੇ ਪਿੰਡਾਂ ਦੇ ਜਿੱਥੇ ਤੂੰ ਮੈਨੂੰ ਲਿਆ ਕੇ ਸੁੱਟਤਾ।
ਉਹ ਫਿਰ ਮੇਰੀ ਗੱਲ ਸੁਣ, ਹੁਣ ਜੇ ਤੂੰ ਦੁਖੀ ਆ, ਮੈਂ ਕਿਹੜਾ ਤੇਰੇ ਨਾਲ ਨਹੀਂ ਫਿਰਦਾ ਯਾਰ।
ਯਾਰ ਤੂੰ ਕਿਸੇ ਮੱਥੇ ਤੇ ਉਹੋ ਜਿਹੇ ਬੰਦੇ ਦੇ ਲਵਾਉਂਦਾ ਜਿਹੜੇ ਕੋਈ ਬੰਦਾ ਜਾਣ ਪਛਾਣ ਆ। ਹੁਣ ਮੈਨੂੰ ਕੀ ਪਤਾ ਉਹ ਕਿਹੋ ਜਿਹੇ ਬੰਦੇ ਨੇ।
ਲੈ ਅਕੇ ਉਹ ਗੱਲ ਸੁਣ, ਹੁਣ ਜਦੋਂ ਬਗਾਨਾ ਕੰਮ ਆ ਗਿਆ, ਬਗਾਨੇ ਪਿੰਡ ਸ਼ਹਿਰ ਬਗਾਨੇ ਨੇ ਸਾਰੇ, ਹੁਣ ਮੈਂ
ਮੇਰੀ ਗੱਲ ਸੁਣ, ਤੂੰ 20 ਸਾਲ ਟਰੱਕ ਚਲਾਇਆ, ਤੇਰੀ ਇੱਧਰਲੇ ਪਿੰਡਾਂ 'ਚ ਜਾਣ ਪਛਾਣ ਸੀਗੀ, ਠੀਕ ਹੈ? ਤੂੰ ਚੱਲ ਮੇਰਾ ਰਿਸ਼ਤਾ ਕਰਾ, ਤੇਰੀ ਜਾਣ ਪਛਾਣ ਸੀ, ਮੈਂ ਤਾਂ ਹੀ ਮੰਨਿਆ, ਤਾਂ ਹੀ ਹਾਂ ਕੀਤੀ।
ਨਾ ਫਿਰ ਤੂੰ ਮੇਰੀ ਗੱਲ ਸੁਣ, ਜਦੋਂ ਮੈਂ ਤੇਰਾ ਰਿਸ਼ਤਾ ਕਰਾਇਆ, ਤੂੰ ਵਿਆਹ ਕੇ ਲਿਆ, ਕੀ ਉਹਨੇ ਘਰ 'ਚ ਕਦੇ ਰੋਟੀ ਨਹੀਂ ਪਕਾਈ ਸੀ ਜਾਂ ਘਰ ਨੂੰ ਸਾਂਭਦੀ ਨਹੀਂ ਸੀ? ਮੈਨੂੰ ਤੂੰ ਐਂ ਦੱਸ।
ਯਾਰ ਛੱਡ ਇਹਨਾਂ ਗੱਲਾਂ ਨੂੰ, ਤੂੰ ਪੁੱਛ ਉਹਨਾਂ ਬਾਈਆਂ ਨੂੰ, ਪੁੱਛ ਉਹਨਾਂ ਨਾਲ ਗੱਲ ਕਰ।
ਓਏ ਮੈਂ ਉਹਨਾਂ ਨਾਲ ਪੁੱਛਦਾ, ਤੂੰ ਤਾਂ ਹੁਣ ਯਾਰ ਮੇਰੇ ਤੇ ਅੱਕਾ ਫਿਰਦਾ ਵੀ ਦੱਸ ਮੈਂ ਤੇਰਾ ਕੀ ਬੁਰਾ ਕਰਤਾ?
ਫਿਰ ਮੈਂ ਅੱਕਾਂ ਤਾਂ ਹੋਰ ਦੱਸ ਕੀ ਕਰਾਂਗਾ, ਤੇ ਜੇ ਤੂੰ ਵੀ ਉਹ ਕਰਦਾ ਹੁੰਨਾ ਜਮਾ, ਹੈਂ?
ਹਾਂ, ਉਹ ਬਸ ਇੱਥੇ ਭਲੇ ਦਾ ਭਾਈ ਜ਼ਮਾਨਾ ਹੀ ਹੈਗਾ, ਨਾਲੇ ਤਾਂ ਮੈਂ ਨਾਲ, ਉਹ ਫਿਰ ਯਾਰ ਨਾਲੇ ਤਾਂ ਮੈਂ ਨਾਲ ਫਿਰਦਾ।
ਭਲੇ ਦਾ ਜਮਾਨਾ ਤਾਂ ਚੁੱਪ ਕਰ ਜਾ ਹੁਣ, ਚੁੱਪ ਕਰ ਜਾ। ਸਤਿ ਸ੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਬਾਈ ਜੀ, ਉਹ ਸਣੀ ਨਾਂ ਦਾ ਮੁੰਡਾ ਜੀ ਇੱਕ, ਐਡਾ ਹਰਾ ਕਰਦਾ ਉਹਦਾ, ਤੁਸੀਂ ਜਾਣਦੇ ਹੋ ਕਿਸੇ ਨੂੰ?
ਸਣੀ।
ਸਣੀ ਹੈ ਮੁੰਡਾ ਇੱਕ, ਇੱਕ ਉਹਦੇ ਨਾਲ ਬੁੜੀ ਹੈਗੀ, ਬਿੱਲੀਆਂ ਜਿਹੀਆਂ ਅੱਖਾਂ ਵਾਲੀ ਹੈਗੀ। ਕੋਈ ਦੇਖਿਆ ਹੋਵੇ ਕੋਈ ਨਾਲ ਇੱਥੇ? ਸਾਨੂੰ ਤਾਂ ਭਾਈ ਅਸੀਂ ਤਾਂ ਪੰਜਾਬ ਚੋਂ ਆਏ ਆ, ਸਾਨੂੰ ਤਾਂ ਬਹੁਤ ਦੂਰੋਂ ਭੇਜਿਆ ਇੱਥੇ।
ਅੱਛਾ।
ਦੇਖੇ ਨੀ ਗੇ? ਲੈ, ਨਾਲ ਬੁੜੀ ਹੈਗੀ ਇੱਕ, ਬਿੱਲੀਆਂ ਜਿਹੀਆਂ ਅੱਖਾਂ ਹੀ ਆ ਉਹਦੇ।
ਨਾਲ ਬੁੜੀ ਆ ਬਾਈ ਹੈ?
ਉਦੋਂ ਇੱਥੇ ਕੋਈ ਕਈ ਵਾਰੀ ਕਿਤੇ ਊਂ ਤੁਸੀਂ ਜਾਂਦੇ ਹੋ, ਦੇਖਿਆ ਕਿਤੇ ਕੋਈ?
ਨਾ ਨਹੀਂ, ਨਾ ਨਾ ਬਾਈ।
ਲੈ ਹੁਣ ਇਹਨਾਂ ਨੂੰ ਵੀ ਨਹੀਂ ਪਤਾ, ਭਾਲ ਲਾ ਨੌਰ ਬਹਾਦਰ। ਅਸੀਂ ਪਹਿਲਾਂ ਤਾਂ ਬਾਈ ਪੀਲੀਆਂ ਬੰਗਾਂ ਗਏ, ਤੁਹਾਨੂੰ ਮੈਂ ਦੱਸਾਂ, ਸਾਨੂੰ ਪੂਰਾ ਦਿਨ ਲੱਗ ਗਿਆ ਉੱਥੇ, ਠੀਕ ਹੈ।
ਅੱਛਾ। ਅੱਛਾ ਜੀ।
ਫਿਰ ਹੁਣ ਇੱਥੇ ਪਹੁੰਚੇ, 5-6 ਘੰਟੇ ਸਾਨੂੰ ਹਨੂਮਾਨਗੜ੍ਹ ਤੋਂ ਲੱਗ ਗਏ ਇੱਥੇ ਆਉਂਦਿਆਂ ਨੂੰ, ਹੈ।
ਲੱਗ ਜਾਂਦੇ ਬਈ ਯਾਰ।
ਤੇ ਹੁਣ ਇੱਥੇ ਪਹੁੰਚ ਕੇ ਸਾਨੂੰ ਬਈ ਮੈਂ ਤੁਹਾਨੂੰ ਗੱਲ ਦੱਸਦਾ ਬਈ, ਸਾਡੇ ਨਾਲ ਠੱਗੀ ਕਰਿਆ ਬੰਦਾ।
ਅੱਛਾ।
50-60 ਹਜ਼ਾਰ ਰੁਪਈਆ ਸੀਗਾ ਤੇ 5 ਤੋਲੇ ਸੋਨੇ ਦੇ ਸੀ।
ਉਹ ਚੋਰੀ ਕਰ ਲਏ ਬਾਈ ਕਿ ਹੁਣ?
ਬਸ ਬਸ ਪੁੱਛੀ ਨਾ ਬਾਈ, ਉਹੀ ਗੱਲ ਜੀ ਕਹਿੰਦੇ ਨਾ ਝੁੱਗਾ ਚੱਕਦਾ ਢਿੱਡ ਆਪਦਾ ਨੰਗਾ ਹੁੰਦਾ।
ਅੱਛਾ।
ਜੇ ਕੋਈ ਗੱਲ ਦੱਸਾਂਗੇ ਤਾਂ ਬਾਈ ਫਿਰ ਉਹੀ ਗੱਲ ਵੀ ਆਪਦੀ ਉਹ ਆ। ਮੇਰਾ ਤਾਂ ਆ ਮੇਰਾ ਦੋਸਤ ਆ ਤੇਜਾ ਸਿੰਘ, ਇਹ ਇੱਥੇ ਟਰੱਕਾਂ ਤੇ ਕੰਮ ਕਰਦਾ ਸੀ, ਇੱਥੇ ਆਉਂਦਾ ਜਾਂਦਾ ਸੀ।
ਅੱਛਾ ਅੱਛਾ ਅੱਛਾ। ਅੱਛਾ ਬਾਈ।
ਇੱਥੇ ਆ ਕੇ ਬਾਈ ਇਹਦੀ ਜਾਣ ਪਛਾਣ ਹੋ ਗਈ, ਇਹਨੇ ਮੈਨੂੰ ਰਿਸ਼ਤਾ ਕਰਾਤਾ।
ਅੱਛਾ।
ਉਹ ਰਿਸ਼ਤਾ ਕਰਾਤਾ ਤੇ ਸਾਲ ਕੁ ਤਾਂ ਵਧੀਆ ਰਹੀ।
ਅੱਛਾ।
ਤੇ ਹੁਣ ਸਾਲ ਕੁ ਬਾਅਦ ਭਰਾ ਆਇਆ ਸੀ ਉਹਦਾ ਨਾਲ, ਜਿਹੜਾ ਮੈਂ ਤੁਹਾਨੂੰ ਦੱਸੀ ਜਾਂਦਾ ਵੀ ਸਣੀ ਹੈ ਜਿਹਦਾ ਨਾਂ, ਤੇ ਉਹਦੀ ਮਾਸੀ ਸੀ, ਉਹਦਾ ਨਾਂ ਸੀਗਾ ਬਿੱਲੀ ਜੀ ਸੀ, ਉਹਨੂੰ ਹੁਣ ਬਿੱਲੋ ਬਿੱਲੋ ਮਾਸੀ ਕਹਿੰਦੇ ਆ।
ਅੱਛਾ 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 ਬਾਈ। ਅੱਛਾ।
ਹਟ ਤੇ ਉਹ ਬਈ ਮੇਰੇ ਕੋਲੇ ਗਏ ਆ ਉੱਥੋਂ, ਅਸੀਂ ਉਹਨੂੰ ਵਧੀਆ ਰਸਮਾਂ ਦੇ ਨਾਲ ਤੋਰਿਆ ਵੀ ਭਾਈ ਵਿਦਾ ਕਰਕੇ ਤੋਰਿਆ ਵੀ ਮੇਰਾ ਬੱਚਾ ਹੋਣ ਵਾਲਾ ਥਾਂ।
ਹਾਂ, ਤੁਹਾਡੇ ਚਿੱਤ 'ਚ ਹੈ ਨਹੀਂ ਚਾਹੀਦਾ ਕੁਝ ਜਦੋਂ ਵੀ ਚੱਲ।
ਤੇ ਬਾਈ ਨਾਲੇ ਤਾਂ 5 ਤੋਲੇ ਸੋਨਾ ਮੇਰਾ, ਨਾਲੇ 50-60 ਹਜ਼ਾਰ ਰੁਪਇਆ ਬਾਈ।
ਅੱਛਾ।
ਹੁਣ ਅਸੀਂ ਪੀਲੀਆਂ ਬੰਗਾਂ ਵੀ ਭਾਲ ਆਏ ਆ, ਅਸੀਂ ਇੱਥੇ ਵੀ ਭਾਲ ਆਏ, ਸਾਨੂੰ ਕਿਤੇ ਨਹੀਂ ਕੁਛ ਲੱਭਦਾ।
ਆਹ ਦੇਖ ਲੈ ਭਾਈ, ਹਿਬੜ ਹਿਬੜ ਕਰਦੇ ਫਿਰਦੇ ਆ, ਜਿਉਂ ਤੁਰੇ ਆ, ਨਾ ਚਾਹ ਨਾ ਪਾਣੀ, ਆ ਫਿਰਦੇ ਆ ਧੱਕੇ ਖਾਂਦੇ।
ਹਾਂ।
ਹੁਣ ਕੀ ਕਰਾਂ?
ਹੁਣ ਅਸੀਂ ਤਾਂ ਤੁਹਾਡੇ ਕੋਲੇ ਆ ਕੇ ਬੈਠੇ ਸੀ ਵੀ ਜੇ ਤੁਹਾਨੂੰ ਪਤਾ ਰਾਹ ਸੁਰ ਤਾਂ ਕੋਈ ਸਾਨੂੰ ਦੱਸ ਦਿੰਦੇ।
ਨਾ ਬਾਈ ਯਾਰ, ਇੱਧਰ ਅਸੀਂ ਤਾਂ ਦੇਖੇ ਨਹੀਂ ਹੈਗੇ।
ਅੱਜ ਕੱਲ ਭਰਾਵਾ ਜ਼ਮਾਨਾ ਨਹੀਂ ਰਿਹਾ ਕਿਸੇ ਤੇ ਭਰੋਸਾ ਕਰਨ ਦਾ।
ਹੂੰ।
ਹੁਣ ਦੇਖ, ਮੈਂ ਤਾਂ ਇਹਦੀ ਰੋਟੀ ਪੱਕਦੀ ਕਰੀ ਸੀ ਵੀ ਸ਼ਰੀਕ ਇਹਦੇ ਤੇ ਰਾਜੀ ਨਹੀਂ ਸੀ, ਪਰ ਮੈਨੂੰ ਤਾਂ ਐਂ ਲੱਗਦਾ ਹੈ ਜਿਹੜੇ ਹਿਸਾਬ ਨਾਲ ਗੱਲਬਾਤ ਜੀ ਹੋਈ ਪਈ ਹੈ, ਕੋਈ ਸਾਲਾ ਨਹੀਂ ਮਾੜਾ ਮੋਟਾ ਤਾਂ ਦੱਸਦਾ ਹੈ।
ਆ ਵੀ ਚੱਲ ਗੱਲ ਸਹੀ ਆ।
ਮੈਨੂੰ ਤਾਂ ਐਂ ਲੱਗਦਾ ਹੈ ਵੀ ਹੈ ਇਹਦੇ ਕਿਸੇ ਸ਼ਰੀਕਾਂ ਦਾ ਹੀ ਕੰਮ, ਜੇ ਕੋਈ ਹੱਥ ਪੱਲੇ ਨਹੀਂ ਆਉਣ ਦਿੰਦੇ ਕੁਛ, ਗਾਹਾਂ ਦੀ ਗਾਹਾਂ, ਗਾਹਾਂ ਦੀ ਗਾਹਾਂ, ਕਿੱਥੋਂ ਤੱਕ ਅਸੀਂ ਪਤਾ ਕਰਦੇ ਕਰਦੇ ਇੱਥੇ ਆ ਕੇ ਫੇਰ ਵੀ ਨਹੀਂ ਕੋਈ ਹੱਥ ਪੱਲੇ।
ਹੂੰ।
ਚੱਲ ਹੁਣ ਇੱਥੇ ਬੈਠਣ ਨਾਲ ਕੋਈ ਹੱਲ ਨਹੀਂ ਹੋਣਾ, ਚੱਲ ਗਏ, ਚੱਲ ਕੇ ਕਿਤੇ ਆਪਾਂ ਦੇਖੀਏ, ਪੜਤਾਲ ਕਰੀਏ ਕਿਤੇ ਹੋਰ।
ਹੂੰ।
ਚੱਲ ਭਰਾਵਾ,
ਦੇਖੋ ਬਾਈ, ਕਿਤੇ ਹੋਰ ਦੇਖੋ, ਇੱਧਰ ਤਾਂ ਨਹੀਂ।
ਚੱਲ ਬਾਈ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਚੰਗਾ ਜੀ।
ਆ ਜਾ ਹੁਣ।
ਹਾਂਜੀ, ਰੈਡੀ ਨੇ ਮੁਰਗੀਆਂ?
ਹਾਂ ਹਾਂ,
ਬਸ ਫਿਰ ਭੇਜੋ, ਜਲਦੀ ਕਰੋ।
ਬਿਲਕੁਲ ਰੈਡੀ ਨੇ। ਮੇਰੀ ਗੱਲ ਸੁਣ, ਕੰਮ ਚੰਗੀ ਤਰ੍ਹਾਂ ਕਰਵਾ ਲਈ ਤੇ ਪੇਮੈਂਟ ਵੀ ਠੋਕ ਕੇ,
ਦੱਸੋ। ਟੈਨਸ਼ਨ ਕਿਉਂ ਲੈਂਦੇ ਹੋ ਮੈਡਮ, ਅਸੀਂ ਕੰਮ ਚੰਗੀ ਤਰ੍ਹਾਂ ਹੀ ਕਰਵਾਵਾਂਗੇ ਜਦੋਂ ਇੱਕ ਵਾਰੀ ਸਾਡੇ ਹਵਾਲੇ ਹੋ ਗਈ।
ਨਾਲੇ ਮੈਨੂੰ ਕੋਈ ਲਾਂਭਾ ਨਹੀਂ ਹੋਣਾ ਚਾਹੀਦਾ।
ਮੈਡਮ।
ਜਿਵੇਂ ਦਾ ਤੈਨੂੰ ਚਾਹੀਦਾ ਹੋਇਆ ਉਵੇਂ ਦਾ ਕੰਮ ਕਰਵਾ ਲਈ ਕਿ ਨਾ ਉਹ ਪਾਰਟੀ ਦਾ ਲਾਂਭਾ ਦੇਣਾ।
ਬਸ ਠੀਕ ਹੈ ਮੈਡਮ, ਇਹੀ ਗੱਲ ਤਾਂ ਮੈਂ ਤੁਹਾਨੂੰ ਕਹਿਣ ਲੱਗਿਆ ਸੀ, ਤੁਸੀਂ ਮੇਰੇ ਮਨ ਦੀ ਗੱਲ ਫੜ ਲਈ ਵੀ ਮੁਰਗੀਆਂ ਵਧੀਆ ਭੇਜੋ, ਵੀ ਕੋਈ ਲਾਂਭੇ ਵਾਲੀ ਗੱਲ ਨਾ, ਜਿਵੇਂ ਫੜ ਕੇ ਨਚਾਉਣਗੇ ਅਗਲੇ ਨੂੰ ਉਵੇਂ ਨੱਚਣਾ ਪਊ।
ਮੁਰਗੀਆਂ ਨਹੀਂ,
ਵੱਡੇ ਸਰਦਾਰਾਂ ਦੇ ਘਰੇ ਫੰਕਸ਼ਨ ਆ, ਦੇਖਿਓ ਕਿਤੇ।
ਕਬੂਤਰੀਆਂ, ਕਬੂਤਰੀਆਂ ਨੇ ਕਬੂਤਰੀਆਂ,
ਬਸ ਠੀਕ ਹੈ, ਕਬੂਤਰੀਆਂ ਹੀ ਚਾਹੀਦੀਆਂ ਮੈਡਮ ਜੀ, ਕਬੂਤਰੀਆਂ ਹੀ ਚਾਹੀਦੀਆਂ, ਬਸ ਭੇਜੋ ਸਹੀ ਤੁਸੀਂ।
ਚੀਨੀ ਕਬੂਤਰ। ਹਾਂ ਬਸ
ਮੈਂ ਵੇਟ ਕਰਦਾ।
ਨੱਥੋ
ਦੇਖਦੇ ਆ।
ਆਓ
ਉਹ ਕਿਵੇਂ ਅੰਦਰ ਖੜੇ ਨੇ?
ਆ ਰਹੀ ਆ ਰਹੀ ਹੈ, ਬਸ ਥੋੜਾ ਮੇਕਅਪ ਰਹਿ ਗਿਆ ਸੀ ਮੈਡਮ।
ਲੈ ਕੇ ਆਓ ਨਾ।
ਬਸ ਕੋਈ ਗੱਲ ਨਹੀਂ, 2 ਮਿੰਟਾਂ 'ਚ ਆ ਗਈ।
ਮੈਡਮ, ਅੰਦਰਲਾ ਪੀਸ ਥੋੜਾ ਜਿਹਾ ਜ਼ਿਆਦਾ ਨਹੀਂ ਹੈ?
ਤੂੰ ਦੇਖਦਾ ਜਾ, ਨਵੀਂ ਵੈਰਾਈਟੀ ਹੈ, ਨਵੀਂ ਵੈਰਾਈਟੀ।
ਦੇਖੀ ਜਾਂਦੇ ਆ। ਬਸ ਠੀਕ ਹੈ ਮੈਡਮ, ਭੇਜੋ ਸਹੀ ਤੁਸੀਂ।
ਨੱਥੋ, ਤੈਨੂੰ ਪਤਾ ਨਾ?
ਹਾਂਜੀ ਹਾਂਜੀ, ਬਸ ਆ ਗਈ।
ਚਲੋ ਮੈਡਮ, ਫਿਰ ਚੱਲਦਾ ਮੈਂ, ਲੇਟ ਬਹੁਤ ਹੋਈ ਜਾਂਦੇ ਆ।
ਚੱਲ,
ਚਲੋ ਜਨਾਬ।
ਕੋਈ ਲਾਂਭਾ ਨਹੀਂ ਮਿਲਣਾ ਚਾਹੀਦਾ ਨੱਥੋ।
ਹਾਂਜੀ।
ਕੋਈ ਗੱਲ ਨਹੀਂ ਮੈਡਮ।
ਕਿਸ ਤਰ੍ਹਾਂ ਉਹ ਯਾਰ, ਹੁਣ ਮੈਥੋਂ ਤਾਂ ਨਹੀਂ ਤੁਰਿਆ ਜਾਂਦਾ, ਦੋ ਘੜੀ ਆਰਾਮ ਕਰ ਲੈ ਯਾਰ।
ਤੇਜਿਆ, ਤੂੰ ਗੱਲਾਂ ਕਰਾਤੀਆਂ ਯਾਰ ਲੋਕਾਂ ਨੇ।
ਲੈ ਅਕੇ ਤੇਜਿਆ, ਤੂੰ ਗੱਲਾਂ ਕਰਾ ਤੇ ਉਹ ਮੇਰਾ ਜੀ ਕਰਦਾ ਹੈ ਵੀ ਮੇਰੇ ਯਾਰ ਕੰਨੀ ਕੋਈ ਉਂਗਲ ਚੱਕੇ। ਮੈਨੂੰ ਕੀ ਪਤਾ ਸੀ ਵੀ ਆਹ ਕੁਛ ਹੋ ਜੂ ਤੇਰੇ ਨਾਲ।
ਕੀ ਹੋ ਜੂ ਕੀ ਨਹੀਂ ਯਾਰ, ਮੈਨੂੰ ਤਾਂ ਐ ਹੋਇਆ ਪਿਆ ਵੀ ਪਤਾ ਨਹੀਂ ਕਿੱਥੇ ਹੋਊ, ਕਿਹੜੇ ਹਾਲਾਤਾਂ 'ਚ ਹੋਊਗੀ, ਉਹਨੂੰ ਕੋਈ ਰੋਟੀ ਟੁੱਕ ਮਿਲੂ ਕਿ ਕੀ ਕਿਵੇਂ ਆ ਯਾਰ। ਮੇਰਾ ਜਵਾਕ ਹੈ ਤੇਜਾ ਯਾਰ।
ਉਹ ਕੋਈ ਨਾ, ਉਹ ਵਾਹਿਗੁਰੂ ਹੈਗਾ ਨਾ, ਉਹ ਆਪ ਹੀ ਰੱਖਿਆ ਕਰੂਗਾ। ਵਾਹਿਗੁਰੂ ਤੋਂ ਵੱਡਾ ਕੁਛ ਨਹੀਂ ਹੈਗਾ ਕੁਛ।
ਪਰ ਤੇਜੇ, ਜੇ ਸ਼ੈਤਾਨ ਕਹਿੰਦੇ ਹਾਵੀ ਹੋ ਜੇ ਨਾ ਬੰਦੇ ਤੇ, ਤਾਂ ਰੱਬ ਤੋਂ ਵੀ ਜ਼ਿਆਦਾ ਤਾਕਤਵਰ ਹੁੰਦਾ। ਤੂੰ ਐਂ ਦੱਸ, ਪਤਾ ਨਹੀਂ ਤਾਂ ਉਹ ਸ਼ੈਤਾਨਾਂ 'ਚ ਫਸ ਗਈ, ਮੈਨੂੰ ਕਹਿੰਦੀ ਰਹੀ ਜਾਂਦੀ ਜਾਂਦੀ, ਮੈਂ ਨਹੀਂ ਜਾਣਾ ਉੱਥੇ, ਨਹੀਂ ਜਾਣਾ। ਹੁਣ ਮੈਨੂੰ ਕੀ ਪਤਾ ਸੀ ਇਹਨਾਂ ਗੱਲਾਂ ਦਾ ਯਾਰ।
ਮੈਂ ਤੈਨੂੰ ਇੱਕ ਦੱਸਾਂ ਕਿੱਕਰ ਸਿਆਂ, ਸ਼ੈਤਾਨ ਹਾਵੀ ਨਾ ਥੋੜੇ ਟਾਈਮ ਲਈ ਤਾਂ ਹੋ ਸਕਦਾ ਹੈ, ਪਰ ਸਾਰੀ ਜ਼ਿੰਦਗੀ ਲਈ ਨਹੀਂ। ਹੁਣ ਤੂੰ ਮੇਰੀ ਗੱਲ ਸੁਣ, ਜੇ ਹਨੇਰਾ ਆਉਂਦਾ ਨਾ ਤਾਂ ਸਵੇਰਾ ਵੀ ਹੁੰਦਾ, ਦਿਨ ਚੜ੍ਹਦਾ। ਕਦੇ ਇਹ ਦੇਖਿਆ ਵੀ ਕੱਲਾ ਹਨੇਰਾ ਹੀ ਰਿਹਾ, ਦਿਨ ਚੜ੍ਹਿਆ ਹੀ ਨਹੀਂ?
ਤੇਜੇ, ਦੋ ਦੇ ਤਿੰਨ ਪਿੰਡਾਂ ਦੀਆਂ ਆਪਾਂ ਸਾਈ ਗੱਲ ਗਲੀਆਂ ਫਰੋਲਤੀਆਂ ਯਾਰ, ਕਿਸੇ ਪਾਸੇ ਉੱਗ ਸੁੱਗ ਨਹੀਂ ਨਿਕਲੀ। ਕੋਈ ਬੰਦਾ ਐ ਨਹੀਂ ਕਹਿੰਦਾ ਵੀ ਭਾਈ ਅਸੀਂ ਜਾਣਦੇ ਹਾਂ ਯਾਰ।
ਕੋਈ ਮੇਰੀ ਗੱਲ ਸੁਣ,
ਮੇਰਾ ਤਾਂ ਹੁਣ ਚਿੱਤ ਜੀਣ, ਮੇਰਾ ਜੀ ਨਹੀਂ ਕਰਦਾ, ਮੇਰਾ ਜੀ ਨਹੀਂ ਕਰਦਾ ਮੈਂ ਵਾਪਸ ਪਿੰਡ ਜਾਵਾਂ ਯਾਰ।
ਤੂੰ ਮੇਰੀ ਗੱਲ ਸੁਣ, ਵਾਹਿਗੁਰੂ ਤੇ ਭਰੋਸਾ ਰੱਖ, ਉਹ ਸਭ ਆਪਣੀ ਮਿਹਨਤ ਪੱਲੇ ਪਾਊਗਾ। ਕੋਈ ਨਾ, ਜੇ ਦੇਰ ਹੈ ਹਨੇਰ ਨਹੀਂ ਰੱਬ ਦੇ ਘਰ 'ਚ।
ਮੈਨੂੰ ਐਂ ਦੱਸ, ਤੇਰੀ ਗੱਲ ਮੈਂ ਮੰਨ ਲੈਣਾ ਵੀ ਰੱਬ ਦੇ ਘਰੇ ਦੇਰ ਆ ਅੰਧੇਰ ਨਹੀਂ, ਪਰ ਮੈਂ ਹੁਣ ਪਿੰਡ ਕਿਹੜੇ ਮੂੰਹ ਨਾਲ ਮੁੜਾਂ, ਕੀ ਜਵਾਬ ਦੇਊਂ ਸ਼ਰੀਕਾਂ ਨੂੰ?
ਕੋਈ ਨਾ, ਸ਼ਰੀਕਾਂ ਦੇ ਮੂੰਹ ਵੀ ਨਾ ਵਾਹਿਗੁਰੂ ਹੀ ਬੰਦ ਕਰੂਗਾ, ਆਪਾਂ ਨਹੀਂ ਕਰਦੇ, ਉਹੀ ਉਹਨਾਂ ਦੇ ਮੂੰਹ ਬੰਦ ਕਰੂਗਾ।
ਮੈਨੂੰ ਐ ਨਹੀਂ ਸਮਝ ਲੱਗਦੀ ਓਏ ਰੱਬਾ ਵੀ ਤੂੰ ਸਾਰਾ ਕੁਝ ਮੇਰੇ ਨਾਲ ਹੀ ਕਰਨਾ ਸੀ, ਤੈਨੂੰ ਮੈਂ ਹੀ ਮਿਲਿਆ, ਤੂੰ ਸਾਰੀਆਂ ਮੁਸੀਬਤਾਂ ਮੈਨੂੰ ਹੀ ਦੇਣੀਆਂ ਨੇ। ਹਰ ਇੱਕ ਬੰਦਾ ਮੇਰੇ ਨਾਲ ਮਾੜੀ ਕਰ ਜਾਂਦਾ।
ਮੇਰੀ ਨਾ ਇੱਕ ਗੱਲ ਸੁਣ, ਆਹ ਮਾਸਟਰ ਨਾ ਜਦੋਂ ਆਪਾਂ ਪੜ੍ਹਦੇ ਹੁੰਦੇ ਆ, ਆਪਾਂ ਤੋਂ ਪੇਪਰ ਲੈਂਦੇ ਨੇ ਨਾ, ਇਮਤਿਹਾਨ ਲੈਂਦੇ ਨਾ ਆਪਣਾ, ਕਈ ਵਾਰੀ ਰੱਬ ਵੀ ਆਪਣਾ ਇਮਤਿਹਾਨ ਲੈਂਦਾ ਹੁੰਦਾ ਤੇ ਫਿਰ ਨਾ ਇਮਤਿਹਾਨ ਲੈ ਕੇ ਉਹ ਦੇਖਦਾ ਹੁੰਦਾ, ਤੇ ਜਦੋਂ ਪਾਸ ਕਰਦੇ ਫਿਰ ਬੰਦਾ ਫੇਲ ਹੀ ਨਹੀਂ ਹੁੰਦਾ।
ਤੇਜੇ, ਸਾਰੀ ਉਮਰ ਇਮਤਿਹਾਨ ਦਿੱਤੇ ਨੇ ਮੈਂ, ਨਾ ਤਾਂ ਸ਼ਰੀਕ ਮੇਰੇ ਆਪ ਦੇ ਬਣੇ ਆ, ਤੇ ਹੁਣ ਜੀਤੋ ਨੂੰ ਬਸ ਉਹ ਤੇ ਭਰੋਸਾ ਕੀਤਾ ਸੀ।
ਕੋਈ ਨਾ, ਤੂੰ ਉਹਦੇ ਤੇ ਭਰੋਸਾ ਹੀ ਰੱਖ, ਉਹ ਤੇਰੇ ਭਰੋਸੇ ਤੇ ਖਰੀ ਉਤਰੂ। ਚੱਲ ਹੁਣ ਐਂ ਕਰ, ਖੜਾ ਹੋ, ਚੱਲੀਏ ਆਪਾਂ। ਹੁਣ ਆਪਾਂ ਦੋ ਘੜੀ ਆਰਾਮ ਕਰ ਲਿਆ, ਇੱਥੇ ਬੈਠ ਕੇ ਢੇਰੀ ਢਾਹ ਕੇ ਨਹੀਂ ਸੁਰਨਾ ਹੁਣ।
ਕੋਈ ਨਾ, ਕੋਈ ਨਾ, ਦਿਮਾਗ ਤੇ ਲੋਡ ਨਾ ਪਾ।
ਮੈਡਮ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਭਾਈ, ਸਤਿ ਸ੍ਰੀ।
ਤੁਹਾਡੀ ਇਮਾਨਤ ਤੁਹਾਨੂੰ ਸੰਭਾਲੀ ਜੀ।
ਆ ਗਿਆ ਕਬੂਤਰੀਆਂ?
ਕਬੂਤਰੀਆਂ ਦੋਨੇ ਆ ਗਈਆਂ ਜੀ। ਤੇ ਪੇਮੈਂਟ ਤੁਹਾਡੀ ਤੁਹਾਨੂੰ ਪਾਤੀ, ਚੈੱਕ ਕਰੋ ਜੀ।
ਕਬੂਤਰੀਆਂ ਦੋ ਤੇ ਪੇਮੈਂਟ ਇੱਕ ਦੀ।
ਇੱਕ ਦੀ ਨਹੀਂ ਮੈਂ ਦਿੰਦਾ ਤੁਹਾਨੂੰ।
ਕਿਉਂ ਬਈ?
ਪੁੱਛ ਲਓ ਜੀ ਉਹ ਤੋਂ ਕਿਉਂ ਵੀ ਕੀ।
ਮੇਰੀ ਗੱਲ ਸੁਣਾ, ਕਿਹੜੀ ਕਿਤਾਬ 'ਚ ਲਿਖਿਆ ਹੈ ਕਿ ਕਬੂਤਰੀਆਂ ਦੋ ਤੇਰੇ ਕੋਲੇ ਤੇ ਪੇਮੈਂਟ ਭਾਵੇਂ ਇੱਕ ਦੀ?
ਤੇ ਫਿਰ ਇਹ ਕਿਹੜੀ ਕਿਤਾਬ 'ਚ ਲਿਖਿਆ ਵੀ ਦੋ ਕਬੂਤਰੀਆਂ ਜਾਣ ਤੇ ਕੰਮ ਇੱਕ ਕਰੇ?
ਕਿਉਂ ਬਈ?
ਉਹਨੂੰ ਕੰਮ ਤਾਂ ਕੋਈ ਆਉਂਦਾ ਨਹੀਂ ਮਾੜਾ, ਉਹ ਕੰਮ ਵੀ ਸਿਖਾਓ ਉਹਨੂੰ। ਉਹ ਤਾਂ ਉੱਥੇ ਐਂ ਬੈਠੇ ਰਹਿੰਦੀ ਮਰਗਤ ਆਈ ਹੁੰਦੀ ਆ। ਨਾ ਪਹਿਲਾਂ ਨੱਚਣਾ ਸਿਖਾਓ ਉਹਨੂੰ। ਪੇਮੈਂਟ ਤੁਸੀਂ ਦੋ ਦੋ ਦੀ ਭਾਲਦੇ ਹੋ।
ਕਿਹੜੀ ਨਹੀਂ ਨੱਚੀ?
ਉਹ ਨਵੀਂ ਜਿਹੀ ਕਬੂਤਰੀ ਹੈ ਜਿਹੜੀ ਸੋਹਣੀ ਜੀ, ਉਹ ਨਹੀਂ ਨੱਚੀ।
ਅੱਛਾ, ਪ੍ਰੀਤੋ।
ਪ੍ਰੀਤੋ।
ਕੋਈ ਨਾ।
ਨੱਚਣਾ ਸਿਖਾਓ ਉਹਨੂੰ, ਫੇਰ ਪੇਮੈਂਟ ਲਓ।
ਕੋਈ ਗੱਲ ਨਹੀਂ।
ਭਾਲਦੇ ਆ ਦੋ ਦੋ ਦੀ ਪੇਮੈਂਟ। ਜਾਨਾ ਮੈਂ।
ਮੇਰੀ ਗੱਲ ਸੁਣ ਲੈ।
ਦੱਸ।
ਜਾ, ਪਰ ਆਹ ਰੋਬ ਜਿਹਾ ਨਾ ਮੇਰੇ ਤੇ ਨਾ ਝਾੜੀ। ਰੂਪਾ ਕਿਸੇ ਦਾ ਰੋਬ ਨਹੀਂ ਸਹਿੰਦੀ। ਬੇਸ਼ੱਕ ਪੇਮੈਂਟ ਨਾ ਇੱਕ ਦੀ ਵੀ ਨਾ ਪਾਉਂਦਾ, ਪਰ ਉੱਚੀ ਆਵਾਜ਼ 'ਚ ਗੱਲ ਨਾ ਕਰ ਲਈਂ ਕਦੇ।
ਮੈਡਮ ਜੀ, ਫਿਰ ਚੱਜ ਦੇ ਭੇਜਿਆ ਕਰੋ ਨਾ ਜੀ ਬੰਦੇ, ਕਬੂਤਰੀਆਂ ਚੱਜ ਦੀਆਂ ਭੇਜਿਆ ਕਰੋ।
ਉਹ ਚੱਲ ਕੋਈ ਨਾ, ਕਈ ਵਾਰੀ ਕੋਈ ਨਵਾਂ ਮਾਲ ਹੁੰਦਾ ਨਾ, ਹੱਥ ਪੈ।
ਚੱਲ ਕੋਈ ਗੱਲ ਨਹੀਂ, ਸਿਖਾ ਦਿਓ, ਸਿਖਾ ਦਿਓ।
ਹਾਂ ਹਾਂ, ਠੀਕ ਹੈ।
ਚਲੋ ਠੀਕ ਹੈ ਜੀ, ਸਤਿ ਸ਼੍ਰੀ ਅਕਾਲ।
ਆਪਾਂ ਬੈਠੇ ਕਾਹਦੀ ਖਾਤਰ ਆ? ਹਾਂ, ਇਹਦੀ ਵੀ ਚੰਗੀ ਤਰ੍ਹਾਂ ਖਬਰ ਲੈਣੀ ਪਊ। ਕੋਈ ਨਾ, ਸਨੀ ਨੂੰ ਕਹਿ ਕੇ ਇਹਦੀ ਚਾਲ ਮੈਂ ਬਦਲਾਉਣੀ ਆ। ਮੈਨੂੰ ਲੱਗਦਾ ਹੈ ਦੰਦੇ ਗਰਾਰੀ ਦੇ ਥੋੜੇ ਜਿਹੇ ਬਰੀਕ ਕਰਨੇ ਪੈਣਗੇ।
ਹਾਂਜੀ ਰੂਪਾ ਮੈਡਮ ਜੀ। ਅੱਛਾ, ਠੀਕ ਆ। ਕਬੂਤਰੀ ਨੂੰ ਉੱਡਣ ਦਾ ਸ਼ੌਂਕ ਪੈ ਗਿਆ। ਮੈਡਮ ਜੀ, ਜਿਹੜਾ ਤੁਹਾਨੂੰ ਕੰਮ ਦੱਸਿਆ ਸੀ ਨਾ ਮੈਂ, ਉਹ ਗਿਆ ਮੇਰਾ ਹੋ। ਹੁਣ ਇਸੇ ਤੇ ਹੀ ਆ ਮੈਂ। ਕੋਈ ਗੱਲ ਨਹੀਂ, ਪਹੁੰਚ ਰਿਹਾ, ਬੇਫਿਕਰ ਹੋ ਜਾਓ ਤੁਸੀਂ। ਠੀਕ ਆ ਮੈਡਮ ਜੀ, ਕੋਈ ਗੱਲ ਨਹੀਂ, ਭੱਜਣ ਦਿਓ ਜਿੱਥੋਂ ਤੱਕ ਭੱਜਦੀ ਆ। ਕਹਿੰਦੇ ਜਦੋਂ ਗਿੱਦੜ ਦੀ ਮੌਤ ਆਉਂਦੀ ਆ ਨਾ, ਤਾਂ ਸ਼ਹਿਰ ਵੱਲ ਨੂੰ ਭੱਜਦਾ। ਉਹਨੂੰ ਪਤਾ ਹੁੰਦਾ ਵੀ ਮਰਨਾ ਤਾਂ ਹੈਗਾ ਹੀ ਆ, ਇੱਕ ਕੋਸ਼ਿਸ਼ ਕਰਕੇ ਵੇਖ ਲਾਂ।
ਮੈਡਮ ਜੀ, ਸ਼ਾਇਦ ਇਹਨੂੰ ਇਹ ਲੱਗਦਾ ਵੀ ਜੇ ਇਹਦਾ ਪਤੰਦਰ ਇੱਥੇ ਹੈ ਨਹੀਂ ਨਾ, ਇਹ ਇਦਾਂ ਹੀ ਲੰਘ ਜੂ। ਤੁਸੀਂ ਬੇਫਿਕਰ ਹੋ ਜਾਓ, ਪਹੁੰਚ ਰਿਹਾ ਸਨੀ, ਆ ਗਈ ਇਹਦੀ ਮੌਤ। ਠੀਕ ਹੈ ਮੈਡਮ ਜੀ, ਮਸਾਂ ਜਾਲ ਚ ਲਿਆਂਦੀ ਆ, ਐ ਨਹੀਂ ਸਨੀ ਜਾਲ ਚੋਂ ਲੰਘਣ ਦਿੰਦਾ ਇਹਨੂੰ।
ਲੈ ਮੇਰੀ ਗੱਲ ਸੁਣ ਕਿੱਕਰ ਸਿਆਂ, ਮੈਂ ਹੁਣ ਜਾਣਾ, ਠੀਕ ਹੈ? ਫੇਰ ਮਾਰੂੰਗਾ ਦੁਬਾਰੇ ਗੇੜਾ, ਚੰਗਾ?
ਚਾਹ ਤਾਂ ਪੀ ਜਾ ਕੇ।
ਬਸ ਹੁਣ ਚਾਹ ਪੀਣ ਨੂੰ ਜੀ ਨਹੀਂ ਕਰਦਾ, ਹੁਣ ਹੰਬੇ ਤਾਂ ਪਿਆ ਜਾਵਾਂ, ਨਾ ਰੋਟੀ ਖਾਣ ਨੂੰ ਨਾ ਚਾਹ ਪੀਣ ਨੂੰ ਮਨ ਹੀ ਨਹੀਂ ਕਰ ਰਿਹਾ। ਚੱਲ ਕੋਈ ਨਾ, ਬੜਾ ਉਦਾਸ ਨਾ ਹੋ, ਕੋਈ ਨਾ, ਮੈਂ ਮਾਰੂ ਫਿਰ ਗੇੜਾ, ਚੰਗਾ?
ਉਦਾਸ ਤਾਂ ਕਿਹਨੂੰ ਹੋਣਾ, ਬਸ ਜ਼ਿੰਦਗੀ 'ਚ ਠੇਪੇ ਲਿਖੇ ਸੀ ਭਾਈ ਇਹਨੂੰ।
ਉਹ ਕੋਈ ਨਾ, ਉਹਦੇ ਤੇ ਭਰੋਸਾ ਰੱਖ, ਤੈਨੂੰ ਕਿਹਾ ਮੈਂ।
ਹੇ ਸੱਚੇ ਪਾਤਸ਼ਾਹ ਮਹਾਰਾਜ, ਉਹ ਮੈਂ ਤੇਰਾ ਕੀ ਮਾੜਾ ਕੀਤਾ, ਤੂੰ ਕਿਉਂ ਕਰ ਰਿਹਾ ਮੇਰੇ ਨਾਲ ਐ? ਤੇਰੇ ਮੂਹਰੇ ਹੱਥ ਬੰਨ੍ਹਦਾ, ਮੈਨੂੰ ਮੇਰੀ ਜੀਤੋ ਨਾਲ ਮਿਲਾ ਦੇ, ਮੈਨੂੰ ਜੀਤੋ ਨਾਲ ਮਿਲਾ ਦੇ ਰੱਬਾ।
ਓਏ ਕਿੱਕਰਾ, ਤੂੰ ਵੀ ਯਾਰ ਭੋਲੀਆਂ ਗੱਲਾਂ ਕਰਦਾ ਹੈ। ਉਹ ਤੈਨੂੰ ਕੀ ਪਤਾ ਹੈ ਵੀ ਤੇਜੇ ਦਾ ਤਾਂ ਕੰਮ ਹੀ ਪੈਸਿਆਂ ਨਾਲ ਹੈ। ਉਹ ਮੇਰੀ ਗੱਲ ਸੁਣ, ਆਹ ਜਿਹੜਾ ਤੂੰ ਉਹਨੂੰ ਕਹਿਣਾ ਨਾ ਲੱਭੂ ਲੱਭੂ, ਉਹ ਲੱਭੂ ਤਾਂ ਤੈਨੂੰ ਤਾਂ ਦੇ ਤੇਜੇ ਨੇ ਲੱਭਣ ਜੋਗੀ ਛੱਡੀ ਹੋ। ਉਹ ਨਾਲੇ ਮੇਰੀ ਗੱਲ ਸੁਣ ਤੂੰ, ਆ ਪਹਿਲਾਂ ਆ ਤਲੀਆਂ ਮੇਰੀਆਂ ਪੈਸੇ ਨਾਲ ਤੂੰ ਗਰਮ ਕਰੀਆਂ ਸੀ ਤੇ ਹੁਣ ਸੁਖਪਾਲ ਕੌਰ ਕਰਨ ਨੂੰ ਫਿਰਦੀ ਹੈ। ਹੈਂ? ਹੁਣ ਆਪਾਂ ਸੁਖਪਾਲ ਕੰਨੀ ਦੇ ਆ। ਚੱਲ ਓਏ ਤੇਜਿਆ।
ਆ ਗਿਆ। ਕੀ ਗੱਲ? ਬਸ ਕੋਈ ਨਹੀਂ, ਬਸ ਨਾ ਮੇਰਾ ਵੀਰ, ਬਸ ਰੋ ਨਾ, ਬਸ ਬਸ, ਚੁੱਪ ਕਰ, ਚੁੱਪ ਕਰ, ਬਸ ਚੁੱਪ ਕਰ। ਤੂੰ ਬੈਠ ਇੱਥੇ, ਮੈਂ ਆਉਣੀ ਹੈ ਪਾਣੀ ਲੈ ਕੇ ਤੇਰੇ ਵਾਸਤੇ। ਕੋਈ ਨਹੀਂ, ਜੋ ਕੁਛ ਕਰਮਾਂ 'ਚ ਲਿਖਿਆ ਫਿਰ ਉਹ ਭੁਗਤਦੇ ਫਿਰਦੇ ਆ।
ਇੰਦਰੇ, ਕਿਤੇ ਨਹੀਂ ਪਤਾ ਲੱਗਿਆ ਕੁਛ।
ਕੋਈ ਨਹੀਂ ਬਾਈ, ਲਿਖਿਆ ਸੀ ਇਹ ਕੁਛ, ਤਾਂ ਹੀ ਆਪਾਂ ਪੂਰਾ ਉਹ ਕਰਦੇ ਆ। ਜਾ ਮੇਰਾ ਵੀਰ ਉੱਥੇ ਬੈਠ, ਮੈਂ ਆ ਫੇਰ ਸਿੱਟ ਆਉਂਗੀ, ਮੈਂ ਪਾਣੀ ਲੈ ਕੇ ਆਉਣੀ ਤੇਰੇ ਵਾਸਤੇ।